ਖੇਤਾਂ ਦੇ ਵਿੱਚ ਪਾਣੀ ਪਹੁੰਚਾਉਣ ਦੇ ਵਾਸਤੇ ਪੰਜਾਬ ਸਰਕਾਰ ਦੇ ਵੱਲੋਂ ਨਹਿਰਾਂ ਦੀ ਖੁਦਾਈ ਅਤੇ ਪੁਰਾਣੀ ਨਹਿਰਾਂ ਦਾ ਕੰਮ ਕਰਾਉਣ ਦਾ ਪ੍ਰੋਜੈਕਟ ਮੋਗਾ ਦੇ ਵਿੱਚ ਵੀ ਸ਼ੁਰੂ ਕਰਵਾਇਆ ਗਿਆ। ਦੱਸ ਦਈਏ ਕਿ ਮੋਗਾ ਦੀ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੋਗਾ ਦੇ ਵਿੱਚ ਨਹਿਰ ਦਾ ਕੰਮ ਸ਼ੁਰੂ ਕਰਵਾਇਆ। ਐਮਐਲਏ ਡਾਕਟਰ ਅਮਨਦੀਪ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਾਣੀ ਸਪਲਾਈ ਕਰਨ ਨੂੰ ਲੈ ਕੇ ਵੱਡਾ ਕਦਮ ਚੁੱਕਿਆ ਗਿਆ, ਤਾਂ ਕਿ ਖੇਤਾਂ ਨੂੰ ਖੁੱਲ੍ਹਾ ਪਾਣੀ ਪਹੁੰਚ ਸਕੇ। ਉਹਨਾਂ ਕਿਹਾ ਕਿ ਇਸ ਦੇ ਨਾਲ ਪੰਜਾਬ ਦੀ ਖੇਤੀ ਪ੍ਰਫੁੱਲਿਤ ਹੋਵੇਗੀ ਅਤੇ ਕਿਸਾਨਾਂ ਨੂੰ ਫਾਇਦਾ ਹੋਵੇਗਾ। ਇਸ ਦੌਰਾਨ ਉਹਨਾਂ ਹੋਰ ਕੁਝ ਕੀ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਅ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਜਲ ਸਰੋਤ ਮੰਤਰੀ ਅ, ਸ਼੍ਰੀ ਅ, ਵਰਿੰਦਰ ਕੁਮਾਰ ਜੀ ਔਰ ਸਾਡੇ ਸਾਰੇ ਨਹਿਰੀ ਵਿਭਾਗ ਦੇ ਸਾਡੇ ਐਸਡੀਓ ਸਾਹਿਬ, ਡਿਪਾਰਟਮੈਂਟ ਅ, ਦੀ ਮਿਹਨਤ ਦੇ ਸਦਕਾ ਔਰ ਅੱਜ ਬੜੇ ਮਾਣ ਵਾਲੀ ਗੱਲ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਿਹਾ ਸੀਗਾ ਕਿ ਪਿੰਡਾਂ ਦੀਆਂ ਟੇਲਾਂ ਤੱਕ ਜਿਹੜਾ ਨਹਿਰੀ ਪਾਣੀ ਅਸੀਂ ਪਹੁੰਚਾ ਕੇ ਰਵਾਂਗੇ, ਔਰ ਕਿਉਂਕਿ ਡੇ ਬਾਈ ਡੇ ਸਾਡਾ ਜਿਹੜਾ ਅ, ਜ਼ਮੀਨੀ ਪਾਣੀ ਹੈਗਾ ਉਹ ਅ, ਡੂੰਘਾ ਹੁੰਦਾ ਜਾ ਰਿਹਾ। ਸਾਡਾ ਮੋਗਾ ਜਿਹੜਾ ਡਾਰਕ ਜ਼ੋਨ ਦੇ ਵਿੱਚ ਹੈ, ਸਾਨੂੰ ਸਭ ਨੂੰ ਪਤਾ ਹੈ। ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਰੇ ਡਿਪਾਰਟਮੈਂਟ ਦਾ। ਸਾਡੇ ਐਸਡੀਓ ਸਾਹਿਬ ਇੱਥੇ ਮੌਜੂਦ ਆ, ਹੋਰ ਵੀ ਡਿਪਾਰਟਮੈਂਟ ਤੋਂ ਸਾਡੇ EMPLOYEES ਇੱਥੇ ਮੌਜੂਦ ਹੈ। ਅੱਜ ਬੜੀ ਮਾਣ ਵਾਲੀ ਤੇ ਫਖਰ ਵਾਲੀ ਗੱਲ ਹੈ ਸਾਡੇ ਮੋਗਾ ਜ਼ਿਲ੍ਹਾ ਦੇ ਲਈ ਕਿ ਸਾਡੀ ਕਿੰਗਵਾ ਰਜਵਾਹਾ ਜਿਹੜੀ ਹੈਗੀ ਹੈ, ਛੋਟੀ ਨਹਿਰ ਜਿਹੜੀ, ਉਹਦਾ ਤਕਰੀਬਨ ਪੰਤਾਲੀ ਸਾਲ ਬਾਅਦ, ਉੱਨੀ ਸੌ ਅੱਸੀ ਦੇ ਵਿੱਚ ਇੱਟਾਂ ਲੱਗੀਆਂ ਸੀ ਇਹਦੇ ਵਿੱਚ, ਅ, ਅੱਜ ਜਿਹੜਾ ਹੈਗਾ ਅੱਜ ਬੜਾ ਸੁਭਾਗਾ ਦਿਨ ਹੈ ਕਿ ਤਕਰੀਬਨ ਪੰਤਾਲੀ ਸਾਲ ਬਾਅਦ ਇਹ ਜਿਹੜੀ ਅ, ਰਜਵਾਹਾ, ਕਿੰਗਵਾ ਰਜਵਾਹਾ ਨਹਿਰ ਹੈਗੀ ਹੈ, ਇਹ ਕੰਕਰੀਟ ਦੀ ਬਣਨ ਜਾ ਰਹੀ ਹੈ। ਔਰ ਇਹਦੇ ਨਾਲ ਪਹਿਲਾਂ ਇਹ ਸਿਰਫ ਤਿੰਨ ਮਹੀਨੇ ਇਸ ਨਹਿਰ ਦੇ ਵਿੱਚ ਪਾਣੀ ਆਉਂਦਾ ਸੀਗਾ, ਬਟ ਸਾਡੇ ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨਾਂ ਦੇ, ਸਾਡੇ ਪਿੰਡ ਵਾਸੀਆਂ ਨੇ ਅ, ਬੜੀ ਦੇਰ ਤੋਂ ਅ, ਸ- ਅ, ਮੰਗ ਕਰ ਰਹੇ ਸੀਗੇ ਮੇਰੇ ਕੋਲ, ਸਾਡੇ ਸਾਰੇ ਜ਼ਿਲ੍ਹੇ ਦੇ ਵਿਧਾਇਕ ਸਾਹਿਬਾਨਾਂ ਕੋਲ ਕਿ ਜਿਹੜਾ ਪਾਣੀ ਹੈਗਾ ਨਹਿਰੀ ਪਾਣੀ, ਉਹ ਬਾਰਾਂ ਮਹੀਨੇ ਕਰਵਾਇਆ ਜਾਵੇ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜੇ ਹੈਗਾ ਹੁਣ ਇਸ ਨਹਿਰ ਦੇ ਵਿੱਚ ਬਾਰਾਂ ਮਹੀਨੇ ਪਾਣੀ ਰਿਹਾ ਕਰੂਗਾ। ਪਹਿਲਾਂ ਤਕਰੀਬਨ ਵੀਹ ਤੋਂ ਪੱਚੀ ਹਜ਼ਾਰ ਏਕੜ ਜਿਹੜੀ ਸਾਡੇ ਅ, ਖੇਤੀਬਾੜੀ ਦੀ ਜ਼ਮੀਨ ਹੈਗੀ ਆ, ਉਹਨੂੰ ਪਾਣੀ ਲੱਗਦਾ ਸੀਗਾ। ਹੁਣ ਸਾਡਾ ਜਿਹੜਾ ਮੇਨ ਮੋਟਿਵ ਹੈਗਾ ਕਿ ਤਕਰੀਬਨ ਪਚਵੰਜਾ ਹਜ਼ਾਰ ਏਕੜ ਜਿਹੜੇ ਖੇਤਾਂ ਨੂੰ ਇਸ ਨਹਿਰ ਦਾ ਜਿਹੜਾ ਪਾਣੀ ਲੱਗੇਗਾ, ਜਿਸ ਦੇ ਨਾਲ ਸਾਡੀ ਬਿਜਲੀ ਦੀ ਬਚਤ ਹੋਏਗੀ, ਸਾਡਾ ਕੁਦਰਤੀ ਪਾਣੀ ਜਿਹੜਾ ਹੈਗਾ ਉਹ ਸਾਡੇ ਪਿੰਡ ਦੀਆਂ ਟੇਲਾਂ ਤੱਕ ਪਹੁੰਚੇਗਾ, ਸਾਡੇ ਪਿੰਡ ਦੇ ਖੇਤਾਂ ਤੱਕ ਪਹੁੰਚੇਗਾ, ਜਿਹਦੇ ਨਾਲ ਸਾਡੀ ਅ, ਜਿਹੜੀ ਦਿਨੋਂ ਦਿਨ ਪਾਣੀ ਹੈਗਾ ਉਹਦਾ ਲੈਵਲ ਡੂੰਘਾ ਹੁੰਦਾ ਜਾ ਰਿਹਾ ਹੈ, ਸਾਡਾ ਮੋਗਾ ਉਸ ਤੋਂ ਵੀ ਜਿਹੜਾ ਹੈਗਾ ਬਚੇਗਾ। ਔਰ ਇਸ ਬਹੁਤ ਵੱਡੀ ਸੁਗਾਤ ਆ ਸਾਡੇ ਪਿੰਡ ਵਾਸੀਆਂ ਦੇ ਲਈ, ਸਾਡੇ ਮੋਗੇ ਮੇਰੇ ਹਲਕੇ ਦੇ ਪਿੰਡਾਂ ਦੇ ਲਈ। ਸੋ ਮੈਂ ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸ਼੍ਰੀ ਵਰਿੰਦਰ ਕੁਮਾਰ ਗੋਇਲ ਜੀ ਦਾ ਔਰ ਸਾਰੇ ਡਿਪਾਰਟਮੈਂਟ ਦੇ ਐਸਡੀਓ ਸਹਿਬਾਨ, ਸ- ਇਹਨਾਂ ਦੇ ਐਕਸੀਅਨ ਸਹਿਬਾਨ, ਜਿਹੜੇ ਬੜੀ ਲੰਬੇ ਟਾਈਮ ਤੋਂ ਅਸੀਂ ਮਿਹਨਤ ਕਰ ਰਹੇ ਸੀਗੇ ਕਿ ਇਹ ਅਸੀਂ ਸੁਗਾਤ ਜਿਹੜੀ ਆਪਣੇ ਪਿੰਡ ਵਾਸੀਆਂ ਨੂੰ, ਆਪਣੇ ਮੋਗਾ ਨਿਵਾਸੀਆਂ ਨੂੰ ਦਈਏ, ਇਹਨਾਂ ਸਭ ਦੇ ਸਦਕੇ ਜਿਹੜਾ ਹੈਗਾ ਪ੍ਰਮਾਤਮਾ ਦੀ ਅਪਾਰ ਕਿਰਪਾ ਨਾਲ ਅੱਜ ਜਿਹੜੀ ਹੈਗੀ ਹੈ ਸੰਭਵ ਹੋ ਪਾਈ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੜੀ ਖੁਸ਼ੀ ਵਾਲੀ ਗੱਲ ਹੈ ਜੀ ਅੱਜ ਸਾਡੇ।
ਮੈਡਮ, ਕਿੰਨੀ ਕੁ ਲਾਗਤ ਆਏਗੀ ਇਹਦੇ ਉੱਪਰ ਤੇ ਕਦੋਂ ਤੱਕ ਪੂਰਾ ਹੋਏਗਾ ਜੀ ਇਹ?
ਇਹ ਜਿਹੜਾ ਹੈਗਾ ਜੀ ਅ, ਇਹ ਚੱਲ ਰਿਹਾ ਹੈਗਾ, ਇਹਦਾ ਐਸਡੀਓ ਸਾਹਿਬ, ਇਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਜੀ ਇਹ ਕੰਪਲੀਟ ਹੋ ਜਾਏਗਾ।
ਕਿੰਨੇ ਕੁ ਪਿੰਡਾਂ ਨੂੰ ਫਾਇਦਾ ਹੋਵੇਗਾ ਮੋਗੇ ਦੇ?
ਇਹਦੇ ਨਾਲ ਜੀ ਦੇਖੋ ਕਿ ਤਕਰੀਬਨ ਅ, ਪੈਂਤੀ ਹਜ਼ਾਰ ਏਕੜ ਸਾਡੀ ਹੋਰ ਜ਼ਮੀਨ ਜਿਹੜੀ ਹੈਗੀ ਹੈ, ਜਿੰਨੇ ਸਾਡੇ ਨਾਲ ਦੇ ਪਿੰਡ ਹੈਗੇ ਆ ਉਹਨਾਂ ਨੂੰ ਪੈਂਤੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈਗੀ ਆ ਉਹਦੇ ਵਿੱਚ ਕਵਰ ਹੋਏਗੀ। ਔਰ ਮੈਨੂੰ ਲੱਗਦਾ ਤਕਰੀਬਨ ਸਾਡੇ ਦਸ ਬਾਰਾਂ ਬਾਰਾਂ ਪਿੰਡ ਹੈਗੇ ਆ ਜਿਹੜੇ, ਉਹਨਾਂ ਨੂੰ ਸਭ ਨੂੰ ਜਿਹੜਾ ਇਹਦਾ ਫਾਇਦਾ ਮਿਲੇਗਾ।